ਇੱਕ ਕੁਛ ਆਪਣੇ ਕੋਲੇ ਵੀ ਕਾਫੀ YouTube ਤੇ ਵਿਦਵਾਨ ਹੈਗੇ ਨੇ ਤੇ ਉਹ ਭਾਈ ਜਣੇ ਤੜਕੀ ਦੋ ਲੱਗਦੇ ਮੈਨੂੰ ਗੋਲਾਂ ਕੱਢਣ ਉਹ ਪਰ ਉਹਨਾਂ ਨੇ ਕੁਛ ਨਹੀਂ ਕਰਨਾ ਖੂਨ ਕਾਲੇ ਰੰਗ ਦਾ ਕਰ ਰੱਖਿਆ ਸਾੜ ਸਾੜ ਕੇ ਜਿਉਂ ਲੱਗਦੇ ਆ ਮੈਂ ਹੁਣ ਤਿੰਨ ਚਾਰ ਦਿਨ ਹਸタル ਗਿਆ ਚਾਰ ਮੁੱਖ ਮੰਤਰੀ ਬਣਾ ਦੇ ਮੇਰੇ ਬਾਅਦ ਐ ਦੀ ਸਰਕਾਰ ਬਣਦੀ ਆ ਤੇ ਐ ਦੀ ਸਰਕਾਰ ਬਣਦੀ ਹੁਣ ਮੈਨੂੰ ਇਹ ਦੱਸਣ ਉਹ ਮੈਂ ਮੁੱਖ ਮੰਤਰੀ ਤਾਂ ਕੇਜਰੀਵਾਲ ਸਾਹਿਬ ਨੇ ਦਰبار ਸਾਹਿਬ ਜਦੋਂ ਆਏ ਸੀ ਮੱਥਾ ਟੇਕ ਕੇ ਦਰਬਾਰ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਹਿਤਾ ਸੀ ਨਾ ਲੈਤਾ ਸੀ ਕਿ ਇਹੀ ਰਹਿਣਗੇ ਪਰ ਹਰ ਰੋਜ਼ ਪਤਾ ਨਹੀਂ ਕਿਉਂ ਵੀ ਮੇਰੇ ਨੂੰ ਮੇਰੇ ਧੜੇ 'ਚ ਹੁਣ ਇੰਨੇ ਭਗਵੰਤ ਮਾਨ ਨੂੰ ਲੱਗੇ ਨੇ ਲਾਹਣ ਤੇ ਹੁਣ ਜੇ ਮੈਂ ਰਹੂੰਗਾ ਤਾਂ ਹੋਰ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ ਮਾਫੀ ਮੰਗਣਗੇ ਅੱਗੇ ਦਰਸ਼ਕਾਂ ਆਹ ਜੇ ਬਠਰ ਤੜਕੀ ਭਾਜ ਜਾਂਦੇ ਆ ਤਾਂ ਇਹ ਫੇਸਬੁੱਕ ਹੀ ਵਿਦਵਾਨਾਂ ਤੋਂ ਥੋੜਾ ਜਿਹਾ ਬਚੀਓ ਬਾ ਨਾਲ ਦੀ ਨਾਲ ਹੀ ਸੌ ਚੱਕ ਸਮਾਗਮ ਹੋ ਜਾਂਦੇ ਨੇ ਇੱਥੇ ਤੇ ਹੁਣ ਉਹ ਮੈਨੂੰ ਇਹ ਦੱਸਣਾ ਕਿ ਉਹ ਆਪਦੇ ਹੀ ਦਰਸ਼ਕਾਂ ਨਾਲ ਧੋਖਾ ਕਰ ਰਹੇ ਨੇ ਨਾ ਜਿਹੜੇ ਉਹਨਾਂ ਦੇ view ਲੈਣ ਵਾਸਤੇ ਉਹ ਗਲਤ ਟਾਈਟਲ ਦਿੰਦੇ ਆ ਗਲਤ ਥੰਬਨੇਲ ਰੱਖਦੇ ਆ ਤੇ ਤੇ ਹੁਣ ਜਦੋਂ ਮੈਂ ਰਹੂੰਗਾ ਨਹੀਂ ਬਣੂੰਗਾ ਕੋਈ ਹੋਰ ਤਾਂ ਫਿਰ ਮੈਨੂੰ ਇਹ ਦੱਸ ਦੋ ਕਿ ਉਹ ਆਪਣੇ ਦਰਸ਼ਕਾਂ ਤੋਂ ਮਾਫੀ ਮੰਗਣਗੇ ਕਿ ਕਰਾ ਤੋਂ ਗਲਤ ਜਾਣਕਾਰੀ ਦਿੱਤੀਗੀ ਅਹੀਂ ਜਿਵੇਂ ਚੱਲੀ ਜਾਊਗਾ ਫੇਰ ਨਹੀਂ ਲਾਉਣਾ ਤਾਂ ਹੈਗਾ ਸੀ ਫਿਰ ਉਹ ਥੋੜਾ ਜਿਹਾ ਪੰਗਾ ਪੈ ਗਿਆ ਲੈ ਫੇਰ ਮਤਲਬ ਮੈਂ ਜਾਣਦਾ ਨਹੀਂ ਯਾਰ ਮੈਂ ਇਸੇ ਲਾਈਨ ਚੋਂ ਆਇਆ ਹੋਇਆ ਹਾਂ ਸਿੰਘ ਸਾਹਿਬ ਇਹ ਖਬਰਾਂ ਕੌਣ ਪਲਾਨ ਕਰੋਂਦਾ ਜੀ ਫੇਰ ਕਿੱਥੋਂ ਹੁੰਦੀਆਂ ਨੇ ਉਹ ਆਪ ਤਾਂ ਆਪ ਹੀ ਕਰਦੇ ਨੇ ਮੈਂ ਤਾਂ ਆਪ ਸੁਣ ਕੇ ਰਹੀਂ ਭਗਵਾਨ ਤੁਹਾਨੂੰ ਨੇ ਆਇਆ ਕਿਹਾ ਮੈਂ ਕਦੋਂ ਕਿਹਾ ਬਈ ਇਹ ਮੇਰੇ ਦਿਮਾਗ 'ਚ ਕਿਹੜੀ ਚਿਪ ਲਾ ਰੱਖੀ ਜਿਹੜੀ ਇਹਨਾਂ ਕੋਲ ਜਾਂਦੀ ਅਸਿੱਤੀ ਆ ਮੈਂ ਆ ਪਤਾ ਕੀ ਆ ਮੈਂ ਜਾਣਦਾ ਸਾਰਿਆਂ ਨੂੰ ਜੀ ਉਹਨਾਂ ਦੀ ਬੈਕਗ੍ਰਾਉਂਡ ਵੀ ਜਾਣਦਾ ਤੁਸੀਂ ਸਾਫ ਦਾ ਫੌਜੀ ਸੁਣਿਆ ਹੋਣਾ ਤੁਸੀਂ ਸਾਫ ਦਾ ਹੈਡਮਾਸਟਰ ਸੁਣਿਆ ਹੋਣਾ ਸਾਬ ਦਾ ਪ੍ਰਿੰਸੀਪਲ ਸੁਣੋ ਇੱਕ ਆਉਣ ਨੇ ਸਾਬ ਦਾ ਪੱਤਰਕਾਰ ਆਹ ਕੋਣੇ ਸਾਬ ਦਾ ਸਮਗਲਰ ਸਾਬ ਦਾ ਗੈਂਗਸਟਰ ਆ ਕੋਣੇ ਸਾਬ ਦਾ ਡਰੱਗੀ ਲੈ ਸਾਬ ਦਾ ਡਰੱਗੀ ਵੀ ਸਾਬ ਕਾ ਹੁੰਦੇ ਆ ਉਹ ਬੈਠੇ ਨੇ ਵਿਦਵਾਨ ਬਣ ਕੇ ਉੱਥੇ ਸੋ ਮੈਂ ਕਹਿੰਦਾ ਇਹਨਾਂ ਤੋਂ ਬਚੋ ਠੀਕ ਹੈ ਉਹ ਬਹੁਤ ਖਤਰਨਾਕ ਮਿੱਤਰ ਕੀੜਿਆਂ ਨੂੰ ਮਾਰਨ ਵਾਲੇ ਦੋਸਤ ਬੰਦੇ ਨੇ ਉਹ ਉਹਨਾਂ ਨੇ ਵਿਊ ਦੇ ਚੱਕਰਾਂ ਜੋ ਮਰਜੀ ਕਹਾ ਲੋ ਉਹਨਾਂ ਤੋਂ ਜੋ ਮਰਜੀ ਕਹਾ ਲੋ ਵਿਊ ਦੇ ਚੱਕਰਾਂ ਚ ਹਾਂ ਥੋੜਾ ਜਿਹਾ ਭਾਜਪਾ ਬਾਰੇ ਬੋਲਣਾ ਪਏ ਥੋੜਾ ਚੁੱਪ ਕਰ ਜਾਂਦੇ ਨੇ ਫਿਰ ਈਡੀ ਉਡੀ ਤੋਂ ਡਰਦੇ ਨਹੀਂ ਠੀਕ ਹੈ ਨਾ ਮੈਂ ਚਾਹੁੰਦਾ ਨਹੀਂ ਮੈਂ ਕਿ ਚਲੋ ਕੋਈ ਨਹੀਂ ਕੱਢ ਲੈਣ ਤੋਂ ਪੜਾ ਸੋਚ ਰਹੇ ਨੂੰ ਇਹਨਾਂ ਦੇ ਕਹੇ ਤੇ ਨਾ ਤਾਂ ਇਹਦੇ ਇਹਨਾਂ ਦੇ ਘਰ ਦੀ ਮੋਟਾ ਪਾਉਂਦੇ ਆ ਇਹਨਾਂ ਦੇ ਕਹੇ ਤੇ ਨਾ ਹੀ ਕੋਈ ਕੋਈ ਪਰਸੈਪਸ਼ਨ ਬਣਦੀ ਹੈ ਜਾਂ ਕੋਈ ਲਹਿਰ ਬਣਾ ਦੇਣਗੇ ਚਾਰ ਪੰਜ ਹੈਗੇ ਨੇ ਚਲੋ ਰੋਟੀ ਖਾਈ ਜਾਂਦੇ ਨੇ ਆਪਾਂ ਨੇ ਕੀ ਲੈਣਾ ਸਾਡੀ ਪਾਰਟੀ 'ਚ ਕੋਈ ਤੜਾ ਨਹੀਂ ਅਰਵਿੰਦ ਕੇਜਰੀਵਾਲ ਸ਼ੂਗਰ ਦਾ ਮਰੀਜ਼ ਹੁੰਦੇ ਹੋਏ ਵੀ 25 ਦਿਨ ਭੁਖ ਹੜਤਾਲ ਕਰਕੇ ਪਾਰਟੀ ਬਣੀ ਹੋਈ ਹੈ ਐਂਟੀ ਕ腐ਪਸ਼ਨ ਮੂਵਮੈਂਟ ਚੋਂ ਪਾਰਟੀ ਨਿਕਲੀ ਹੈ ਸਾਡੀ ਸਾਡੀ ਪਾਰਟੀ ਚ ਕੋਈ ਧੜਾ ਨਹੀਂ ਸਾਡੀ ਪਾਰਟੀ ਚ ਲੋਕ ਹੀ ਧੜਾ ਨੇ ਬਸ ਭਗਵਾਨ ਤਬਾ ਨਾ ਹੋਏ ਨੇ ਆ ਕਿ ਮੇਰੇ ਨਾਲ ਕਿਹੜਾ ਧੜਾ ਹੈ ਜੀ ਮੇਰੇ ਦੱਸ ਦੋ ਕਿਹੜਾ ਮੇਰਾ ਧੜਾ ਲੋਕ ਮੇਰਾ ਧੜਾ ਨੇ ਕੇਜਰੀਵਾਲ ਸਾਹਿਬ ਦਾ ਕਿਹੜਾ ਧੜਾ ਹੈ ਜੀ ਲੋਕ ਧੜਾ ਨੇ ਧੜਾ ਧੜਾਂ ਦੇ ਜਿਹੜੇ ਆਏ ਸੀ ਸਾਡੇ ਕੋਲੇ ਉਹ ਚਲੇ ਕੇ ਵਾਪਸ ਤੋੜਾ ਬਣਿਆ ਨਹੀਂ ਉਹਨਾਂ ਤੋਂ ਫਿਰਦੇ ਨੇ ਉਹ ਦੂਜੇ ਪਾਸੇ ਫਿਰਦੇ ਨੇ ਹਣ